ਕਿ ਸੰਤਾਂ ਅੱਗੇ ਪਾਣੀ ਢੋਵਾਂ, ਪੱਖਾ ਝੱਲਾਂ, ਆਟਾ ਪੀਵਾਂ, ਸਵਾਸ ਸਵਾਸ ਤੇਰਾ ਨਾਮ ਜਪਾਂ ਤੇ ਮੈਨੂੰ ਅੰਦਰ ਦਾ ਸਕੂਨ ਮਿਲ ਜਾਏ। ਭਗਤ ਕਬੀਰ ਸਾਹਿਬ ਜੀ ਦੇ ਦੋ ਸ਼ਲੋਕ ਨੇ, ਇੱਕ ਪਾਸੇ ਸੰਗਤ ਦੀ ਸੇਵਾ, ਸੰਤ ਜਨਾਂ ਦੀ ਸੇਵਾ, ਤੇ ਦੂਜੇ ਪਾਸੇ ਇਉਂ ਕਹਿ ਲਓ ਸੰਸਾਰ ਦੇ ਸੁੱਖ। ਪਰ ਮੈਂ ਇੱਕ ਆਪ ਜੀ ਨੂੰ ਇੱਥੇ ਫਿਰ ਇੱਕ ਗੱਲ ਕਲੀਅਰ ਕਰ ਦੇਵਾਂ, ਜੇ ਇੱਥੇ ਸ਼ਬਦ ਆਇਆ ਨਾ ਕਿ ਪਾਣੀ ਪੱਖਾ ਪਿੱਛੋਂ ਸੰਤ ਆ ਗਏ, ਪਰ ਇਹਦੇ ਅਰਥ ਕਿਸੇ ਪਖੰਡੀ ਵੱਲ ਨਾ ਖਿੱਚ ਕੇ ਲਿਜਾਇਓ, ਕਿਉਂਕਿ ਜਦੋਂ ਇਹ ਸ਼ਬਦ ਆ ਜਾਂਦਾ ਸੰਤ ਤੇ ਇੰਨਾ ਕੁ ਪ੍ਰਚਾਰ ਹੋ ਚੁੱਕਾ, ਕੋਈ ਸ਼ੱਕ ਨਹੀਂ, ਪਰਪੰਚ ਪਖੰਡ ਬਹੁਤ ਹੈ। ਪਰ ਮੇਰੀ ਫਿਰ ਵੀ ਬੇਨਤੀ ਹੈ ਕਿ ਅਰਥ ਕਰਦਿਆਂ ਪਖੰਡੀਆਂ ਨੂੰ ਚੇਤੇ ਨਾ ਰੱਖੀ ਜਾਈਏ, ਆਪਾਂ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਵਿੱਚੋਂ ਦੇਖਾਂਗੇ। ਤੇ ਅੱਜ ਮੈਂ ਇੱਕ ਮਹਾਂਪੁਰਖ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਜਿਨ੍ਹਾਂ ਦੀ ਸੇਵਾ ਅੱਜ ਤੱਕ ਚੱਲਦੀ ਪਈ ਹੈ, ਕਿਉਂਕਿ ਉਹ ਸਾਰੇ ਅੱਜ ਮੈਨੂੰ ਉਹਨਾਂ ਦੇ ਜੀਵਨ ਚੋਂ ਪਾਣੀ ਢੋਣਾ ਵੀ, ਪੱਖਾ ਝੱਲਣਾ ਵੀ, ਆਟਾ ਪੀਹਣਾ ਵੀ, ਉਹ ਮੈਂ ਥੋੜ੍ਹੀ ਜਿਹੀ ਬੇਨਤੀ ਅੱਜ ਜ਼ਰੂਰ ਕਰਾਂਗਾ। ਹੁਣ ਦੇਖੋ, ਇੱਕ ਪਾਸੇ ਦੁਨੀਆ ਦਾ ਸੁੱਖ ਹੈ। ਮੰਨ ਲਓ ਕਬੀਰ ਸਾਹਿਬ ਦਾ ਬਚਨ ਹੈ ਕਿ ਇੱਕ ਔਰਤ ਜਿਹੜੀ ਸਾਦੇ ਮੁਰਾਦੇ ਕੱਪੜੇ ਪਾਉਂਦੀ ਹੈ ਤੇ ਜਿੱਥੇ ਸੰਤ ਜਨਾਂ ਦੀ ਸੰਗਤ ਹੁੰਦੀ ਹੈ ਸਾਰਾ ਦਿਨ ਉੱਥੇ ਪਾਣੀ ਢੋਈ ਜਾਂਦੀ ਹੈ। ਉਹਦੇ ਕੱਪੜੇ ਵੀ ਕੀਮਤੀ ਨਹੀਂ, ਕੱਪੜੇ ਭਿੱਜੇ ਰਹਿੰਦੇ ਨੇ। ਪਰ ਭਗਤ ਸਾਹਿਬ ਕਹਿੰਦੇ ਨੇ ਕਿ ਉਹ ਸੰਗਤ ਵਿੱਚ ਪਾਣੀ ਢੋਣ ਵਾਲੀ ਔਰਤ ਉਹ ਉਸ ਰਾਣੀ ਨਾਲੋਂ ਹਜ਼ਾਰਾਂ ਗੁਣਾ ਚੰਗੀ ਹੈ ਜਿਸ ਰਾਣੀ ਦੇ ਘਰ ਕੀਮਤੀ ਹਾਥੀ ਨੇ, ਘੋੜੇ ਨੇ, ਰੱਥ ਨੇ, ਉਹਦੇ ਤੋਂ ਕਈ ਗੁਣਾ ਚੰਗੀ ਜਿਹੜੀ ਸਾਰਾ ਦਿਨ ਸੰਗਤ ਵਿੱਚ ਪਾਣੀ ਢੋਂਦੀ। ਅਗਲਾ ਸਵਾਲ ਪੁੱਛਿਆ ਜੀ ਕਿਉਂ? ਸ਼ਲੋਕ ਹੈ, ਕਬੀਰ ਹੈ ਗਹਿ ਬਾਹਨ ਸਗਨ ਘਨ। ਥੋੜੇ ਅਰਥ ਦੇ ਜ਼ਰੂਰ ਸੁਣਿਓ ਜੀ। ਭਗਤ ਕਬੀਰ ਸਾਹਿਬ ਕਹਿੰਦੇ ਖੈ ਦਾ ਅਰਥ ਹੈ ਆ ਘੋੜੇ, ਗਹਿ ਦਾ ਅਰਥ ਹਾਥੀ, ਬਾਹਨ ਦਾ ਅਰਥ ਹੈ ਸਵਾਰੀਆਂ। ਕਬੀਰ ਹੈ ਗਹਿ ਬਾਹਨ ਸਗਨ ਘਨ ਬਹੁਤ ਜ਼ਿਆਦਾ ਹੋਣ ਕਿਸੇ ਔਰਤ ਕੋਲ। ਛਤਰਪਤੀ ਕੀ ਨਾਰ, ਉਹਦੇ ਪਤੀ ਦੇ ਸਿਰ ਦੇ ਉੱਤੇ ਛਤਰ ਝੁਲਦੇ ਹੋਣ। ਤਾਸ ਪਟੰਤਰ ਨਾ ਪੁਜੈ ਹਰ ਜਨ ਕੀ ਪਨਹਾਰ। ਫਿਰ ਇਸ ਨੂੰ ਸੁਣਿਓ, ਤਾਸ ਪਟੰਤਰ ਨਾ ਪੁਜੈ ਹਰ ਜਨ ਕੀ ਪਨਹਾਰ। ਪਨਹਾਰ ਦਾ ਅਰਥ ਹੈ ਪਾਣੀ ਢੋਣ ਵਾਲੀ, ਇੱਕ ਰਾਜੇ ਦੀ ਰਾਣੀ ਜਿਹਦੇ ਘਰ ਅੱਗੇ ਰੱਥ ਨੇ, ਹਾਥੀ ਨੇ, ਘੋੜੇ ਨੇ, ਹਰ ਤਰ੍ਹਾਂ ਦਾ ਸਾਜੋ ਸਮਾਨ ਹੈ। ਉਹ ਰਾਣੀ ਉਸ ਪਾਣੀ ਢੋਣ ਵਾਲੀ ਬੀਬੀ ਦਾ ਮੁਕਾਬਲਾ ਨਹੀਂ ਕਰ ਸਕਦੀ ਜਿਹੜੀ ਸਾਰਾ ਦਿਨ ਸੰਗਤ ਵਿੱਚ ਪਾਣੀ ਵਰਤਾਈ ਜਾਂਦੀ ਹੈ। ਅਗਲਾ ਸਵਾਲ ਪੁੱਛਿਆ ਜੀ ਕਿਉਂ?
ਭਗਤ ਸਾਹਿਬ ਆਪ ਹੀ ਪ੍ਰਸ਼ਨ ਕਰਕੇ ਉੱਤਰ ਦਿੰਦੇ ਨੇ। ਕਬੀਰ ਹੈ ਗਹਿ ਬਾਹਨ ਸਗਨ ਘਨ, ਛਤਰਪਤੀ ਕੀ ਨਾਰ, ਤਾਸ ਪਟੰਤਰ ਨਾ ਪੁਜੈ ਹਰ ਜਨ ਕੀ ਪਨਹਾਰ। ਅਗਲਾ ਫਿਰ ਪ੍ਰਸ਼ਨ ਕਰਦੇ ਨੇ, ਕਬੀਰ ਨ੍ਰਿਪ ਨਾਰੀ ਕਿਉ ਨਿੰਦੀਐ? ਆਪ ਹੀ ਉਹ ਕਹਿ ਰਹੇ ਨੇ ਕਿ ਉਸ ਔਰਤ ਨਾਲੋਂ, ਰਾਣੀ ਨਾਲੋਂ ਕਈ ਗੁਣਾ ਚੰਗੀ ਜਿਹੜੀ ਪਾਣੀ ਢੋਂਦੀ ਹੈ। ਤੇ ਆਪ ਹੀ ਪ੍ਰਸ਼ਨ ਕਰਦੇ ਨੇ, ਰਾਜੇ ਦੀ ਰਾਣੀ ਜਿਹਨੂੰ ਲੋਕ ਮਹਾਰਾਣੀ ਕਹਿ ਕੇ ਸਲਾਮਾਂ ਕਰਦੇ ਨੇ, ਉਸ ਦੀ ਨਿੰਦਿਆ ਕਿਉਂ? ਤੇ ਸੰਗਤ ਵਿੱਚ ਪਾਣੀ ਢੋਣ ਵਾਲੀ ਔਰਤ ਦੀ ਉਪਮਾ ਕਿਉਂ? ਕਬੀਰ ਨ੍ਰਿਪ ਨਾਰੀ ਕਿਉ ਨਿੰਦੀਐ, ਹਰ ਚੇਰੀ, ਚੇਰੀ ਦਾ ਅਰਥ ਹੈ ਚੇਲੀ, ਇਹਦਾ ਮਤਲਬ ਪਰਮਾਤਮਾ ਦੀ ਚੇਲੀ, ਉਹ ਬੀਬੀ, ਉਹ ਔਰਤ ਜਿਹੜੀ ਗੁਰੂ ਦੀ ਸੰਗਤ ਵਿੱਚ ਦਿਨ ਰਾਤ ਚੌਵੀ ਘੰਟੇ ਸਿਰਫ ਸੇਵਾ ਵਿੱਚ ਹੀ ਲੱਗੀ ਹੈ। ਇਹਦੇ ਵਿੱਚ ਰਾਣੀ ਦੀ ਨਿੰਦਿਆ ਕਿਉਂ ਤੇ ਪਾਣੀ ਢੋਣ ਵਾਲੀ ਦੀ ਸਿਫਤ ਕਿਉਂ? ਉਹ ਕਹਿਣ ਲੱਗੇ ਇਹਦਾ ਇੱਕ ਕਾਰਨ ਹੈ ਕਿ ਜਿਹੜੀ ਰਾਜੇ ਦੀ ਔਰਤ ਹੈ ਉਹ ਸਾਰਾ ਦਿਨ ਆਪਣੇ ਕੱਪੜੇ, ਆਪਣੇ ਸ਼ਿੰਗਾਰ, ਆਪਣਾ ਦੰਦ, ਆਪਣੀਆਂ ਅੱਖਾਂ, ਆਪਣੀ ਚਮੜੀ ਨੂੰ ਸ਼ਿੰਗਾਰਦੀ ਰਹਿੰਦੀ ਏ, ਪਰ ਉਸ ਸ਼ਿੰਗਾਰ ਦਾ ਅੰਤ ਵਾਸ਼ਨਾ ਦੀ ਪੂਰਤੀ ਹੈ। ਤੇ ਜਿਹੜੀ ਸਾਰਾ ਦਿਨ ਪਾਣੀ ਢੋਂਦੀ ਏ ਨਾ, ਉਹਦਾ ਅੰਤ ਪਰਮੇਸ਼ਵਰ ਵਿੱਚ ਅਭੇਦ ਹੋ ਜਾਣਾ ਹੈ। ਇਸ ਕਰਕੇ ਉਹਨੂੰ ਮਾਨ ਦਿੱਤਾ ਹੈ। ਭਗਤ ਸਾਹਿਬ ਦੇ ਦੋ ਸ਼ਲੋਕ, ਕਬੀਰ ਹੈ ਗਹਿ ਬਾਹਨ ਸਗਨ ਘਨ, ਛਤਰਪਤੀ ਕੀ ਨਾਰ, ਤਾਸ ਪਟੰਤਰ ਨਾ ਪੁਜੈ, ਹਰ ਜਨ ਕੀ ਪਨਹਾਰ। ਕਬੀਰ ਨ੍ਰਿਪ ਨਾਰੀ ਕਿਉ ਨਿੰਦੀਐ, ਹਰ ਚੇਰੀ ਕਿਉ ਮਾਨ। ਅੱਗੇ ਕਹਿਣ ਲੱਗੇ, ਉਹ ਮੰਗ ਸਵਾਰੈ ਬਿਖੈ ਕੋ, ਉਹ ਸਿਮਰੈ ਹਰ ਨਾਮ। ਰਾਣੀ ਜਿਹੜੀ ਹੈ ਉਹ ਸਿਰਫ ਵਾਸ਼ਨਾ ਲਈ ਆਪਣੇ ਤਨ ਤੇ ਕੱਪੜੇ ਸ਼ਿੰਗਾਰ ਕਰ ਰਹੀ ਹੈ। ਉਹ ਬੀਬੀ ਨੇ ਬਸਤਰਾਂ ਦੀ ਪਰਵਾਹ ਨਹੀਂ ਕੀਤੀ, ਸੇਵਾ ਕਰਨ ਵਾਲੀ ਅੱਠੇ ਪਹਿਰ ਸੇਵਾ ਕਰਕੇ ਪਰਮਾਤਮਾ ਨੂੰ ਜਪਦੀ ਹੈ।